ਆ ਹੁਣ ਰਾਤ ਮੋਟਰ ਖੁੱਲ ਗਈ ਜੀ। ਤੇ ਪਹਿਲਾਂ ਵੀ 6-7 ਮਹੀਨੇ ਪਹਿਲਾਂ ਵੀ ਸਾਡਾ ਕਾਫੀ ਨੁਕਸਾਨ ਹੋਇਆ ਜੀ। ਪਹਿਲਾਂ ਤਾਰਾਂ ਤੂਰਾਂ ਮਤਲਬ ਚੋਰਾਂ ਨੇ ਮਤਲਬ ਲੈ ਗਏ ਸੀਗੇ ਚੋਰੀ ਕਰਕੇ। ਪਹਿਲਾਂ ਨੁਕਸਾਨ ਤਾਂ ਥੋੜਾ ਹੀ ਸੀਗਾ ਜੀ, ਯਾਨੀ ਚਲੋ ਕਨੈਕਸ਼ਨ ਕੁਨੈਕਸ਼ਨ ਵੱਢ ਗਏ ਸੀਗੇ, ਤਾਰਾਂ ਤੂਰਾਂ ਲੈ ਗਏ ਸੀਗੇ, ਨਵੀਆਂ ਪਾਈਆਂ ਨੇ। ਤੇ ਆਹ ਹੁਣ ਪਲੇਟਾਂ ਦੀ ਫ੍ਰੈਕਚਰ ਕਰਤੀਆਂ ਸੀਗੀਆਂ ਸੋਲਰ ਵਾਲੀਆਂ। ਤੇ ਆਹ ਹੁਣ ਦੇਖ ਲਓ ਰਾਤ ਫੇਰ ਮੋਟਰ ਖੁੱਲ ਗਈ ਜੀ। ਇਹ ਚੀਜ਼ ਤੇ ਨੱਥ ਪੈਂਦੀ ਨਹੀਂ ਜੀ।
ਰਾਤ ਸਾਡੀ ਮੋਟਰ ਆ ਜਿਹੜੀ 5 ਹਾਰਸ ਪਾਵਰ ਦੀ, ਉਹ ਚੋਰੀ ਹੋ ਗਈ। ਤੇ ਜਦੋਂ ਸਵੇਰੇ ਮੈਂ ਖੇਤਾਂ 'ਚ ਗੇੜਾ ਮਾਰਨ ਆਇਆ ਜੀ, ਫਿਰ ਉਸ ਮੌਕੇ ਆ ਕੇ ਦੇਖਿਆ ਕਿ ਮੋਟਰ ਜਿਹੜੀ ਸੀਗੀ ਉਹ ਖੋਲੀ ਹੋਈ ਸੀਗੀ। ਫਿਰ ਅਸੀਂ ਆਪਣੇ ਭਾਈਚਾਰੇ ਨਾਲ ਗੱਲਬਾਤ ਕਰੀ ਤੇ ਥਾਣੇ ਵੀ ਰਿਪੋਰਟ ਦਰਜ ਕਰਾਈ ਹੈ। ਇਹ ਜੀ ਜਿਹੜੀ ਪੈੜ ਸੀਗੀ, ਇਹ ਕਾਰ ਦੀ, ਕੋਈ ਛੋਟੀ ਕਾਰ ਦੀ ਪੈੜ ਸੀਗੀ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡਾ ਨੁਕਸਾਨ ਹੋਇਆ, ਇਹਦੀ ਇੱਕ ਤਾਂ ਭਰਪਾਈ ਕਰਾਈ ਜਾਵੇ ਜੀ, ਇੱਕ ਜਿਹੜੀ ਇਹ ਹਾਲਾਤ ਬਹੁਤ ਖਰਾਬ ਹੋ ਗਏ ਨੇ, ਮੋਟਰਾਂ ਚੋਰੀ ਹੋ ਰਹੀਆਂ ਨੇ ਤੇ ਹੋਰ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਰਿਹਾ, ਇਹਦੀ ਕੋਈ ਬਣਦੀ ਕਾਰਵਾਈ, ਕਾਨੂੰਨੀ ਠੋਸ ਕਦਮ ਚੱਕੇ ਜਾਣ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ, ਪਿੰਡ ਪੱਕਾ ਬੁਰਜ।
ਅੱਛਾ ਜੀ, ਕੀ ਮਾਮਲਾ ਹੈਗਾ?
ਮਾਮਲਾ ਜੀ ਆ ਹੁਣ ਰਾਤ ਮੋਟਰ ਖੁੱਲ ਗਈ ਜੀ। ਤੇ ਪਹਿਲਾਂ ਵੀ 6-7 ਮਹੀਨੇ ਪਹਿਲਾਂ ਵੀ ਸਾਡਾ ਕਾਫੀ ਨੁਕਸਾਨ ਹੋਇਆ ਜੀ। ਪਹਿਲਾਂ ਤਾਰਾਂ ਤੂਰਾਂ ਮਤਲਬ ਚੋਰਾਂ ਨੇ ਮਤਲਬ ਲੈ ਗਏ ਸੀਗੇ ਚੋਰੀ ਕਰਕੇ।
ਕਿੰਨਾ ਕੁ ਨੁਕਸਾਨ ਹੋਇਆ ਪਹਿਲਾਂ ਜੀ?
ਪਹਿਲਾਂ ਨੁਕਸਾਨ ਤਾਂ ਥੋੜਾ ਹੀ ਸੀਗਾ ਜੀ, ਯਾਨੀ ਚਲੋ ਕਨੈਕਸ਼ਨ ਕੁਨੈਕਸ਼ਨ ਵੱਢ ਗਏ ਸੀਗੇ, ਤਾਰਾਂ ਤੂਰਾਂ ਲੈ ਗਏ ਸੀਗੇ, ਨਵੀਆਂ ਪਾਈਆਂ ਨੇ। ਤੇ ਆਹ ਹੁਣ ਪਲੇਟਾਂ ਦੀ ਫ੍ਰੈਕਚਰ ਕਰਤੀਆਂ ਸੀਗੀਆਂ ਸੋਲਰ ਵਾਲੀਆਂ।
ਹਾਂਜੀ।
ਤੇ ਆਹ ਹੁਣ ਦੇਖ ਲਓ ਰਾਤ ਫੇਰ ਮੋਟਰ ਖੁੱਲ ਗਈ ਜੀ। ਇਹ ਚੀਜ਼ ਤੇ ਨੱਥ ਪੈਂਦੀ ਨਹੀਂ ਜੀ।
ਇਸ ਤੋਂ ਇਲਾਵਾ ਕੁਝ ਹੋਰ ਵੀ ਕਿਤੇ ਨੁਕਸਾਨ ਹੋਇਆ?
ਹਾਂਜੀ। ਸੁਣਿਆ ਜੀ, ਆਲੇ ਦੁਆਲੇ ਸੁਣਨ ਚ ਆਉਂਦਾ ਵੀ ਆਲੇ ਦੁਆਲੇ ਹੋਰ ਵੀ ਪਿੰਡਾਂ ਦੇ ਵਿੱਚ ਹੋਇਆ।
ਪ੍ਰਸ਼ਾਸਨ ਕੋਲੇ ਗਏ ਜੀ ਤੁਸੀਂ?
ਪ੍ਰਸ਼ਾਸਨ ਕੋਲ ਰਿਪੋਰਟ ਲਿਖਾਈ ਆ ਜੀ ਅੱਜ।
ਅੱਛਾ।
ਹਾਂਜੀ।
ਕੀ ਕਹਿੰਦੇ?
ਦੇਖੋ ਜੀ, ਰਿਪੋਰਟ ਲਿਖ ਲਈ ਜੀ, ਕਹਿੰਦੇ ਬਣਦੀ ਕਾਰਵਾਈ ਕਰਾਂਗੇ ਜੀ, ਅਸੀਂ ਛਾਣਬੀਣ ਕਰਾਂਗੇ।
ਮੰਗ ਕੀ ਹੈ ਤੁਹਾਡੀ?
ਮੰਗ ਤਾਂ ਜੀ ਹੁਣ ਜਿਹੜਾ ਨੁਕਸਾਨ ਹੋਇਆ ਜੀ, ਇਹਦਾ ਸਾਡਾ ਕੋਈ ਹੱਲ ਕਰਿਆ ਜਾਵੇ ਜੀ, ਕੋਈ ਗਾਹਾਂ ਨੂੰ ਇਹ ਚੀਜ਼ ਦਾ ਮਤਲਬ ਜਿਹੜਾ ਹੈਗਾ ਨਾ ਹੋਵੇ ਕੰਮ, ਇਹ ਨੱਥ ਪਾਈ ਜਾਵੇ ਜੀ ਇਸ ਕੰਮ ਤੇ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਰਹਿائش ਹੈਗੀ ਹੈ ਜੀ ਮਾਛੀਵਾੜਾ ਸਾਹਿਬ ਤੇ ਪਿੰਡ ਮੇਰਾ ਇਹੀ ਹੈ ਬੁਰਜ ਪੱਕਾ ਜੀ।
ਅੱਛਾ, ਕੀ ਮਾਮਲਾ ਹੈ?
ਮਾਮਲਾ ਇਸ ਤਰ੍ਹਾਂ ਜੀ, ਰਾਤ ਸਾਡੀ ਮੋਟਰ ਆ ਜਿਹੜੀ 5 ਹਾਰਸ ਪਾਵਰ ਦੀ, ਉਹ ਚੋਰੀ ਹੋ ਗਈ। ਤੇ ਜਦੋਂ ਸਵੇਰੇ ਮੈਂ ਖੇਤਾਂ 'ਚ ਗੇੜਾ ਮਾਰਨ ਆਇਆ ਜੀ, ਫਿਰ ਉਸ ਮੌਕੇ ਆ ਕੇ ਦੇਖਿਆ ਕਿ ਮੋਟਰ ਜਿਹੜੀ ਸੀਗੀ ਉਹ ਖੋਲੀ ਹੋਈ ਸੀਗੀ। ਫਿਰ ਅਸੀਂ ਆਪਣੇ ਭਾਈਚਾਰੇ ਨਾਲ ਗੱਲਬਾਤ ਕਰੀ ਤੇ ਥਾਣੇ ਵੀ ਰਿਪੋਰਟ ਦਰਜ ਕਰਾਈ ਹੈ ਜੀ। ਤੇ ਨੁਕਸਾਨ ਸਾਡੇ ਪਿੰਡ ਤੋਂ ਇਲਾਵਾ ਹੋਰ ਵੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋਇਆ, ਮੋਟਰਾਂ ਕਾਫੀ ਹੋਰ ਵੀ ਰਾਤ ਖੁੱਲੀਆਂ ਨੇ ਜੀ।
ਕੀ ਲੱਗਦਾ ਤੁਹਾਨੂੰ, ਕਾਹਦੇ 'ਚ ਆਏ ਹੋਣਗੇ?
ਇਹ ਜੀ ਜਿਹੜੀ ਪੈੜ ਸੀਗੀ, ਇਹ ਕਾਰ ਦੀ, ਕੋਈ ਛੋਟੀ ਕਾਰ ਦੀ ਪੈੜ ਸੀਗੀ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡਾ ਨੁਕਸਾਨ ਹੋਇਆ, ਇਹਦੀ ਇੱਕ ਤਾਂ ਭਰਪਾਈ ਕਰਾਈ ਜਾਵੇ ਜੀ, ਇੱਕ ਜਿਹੜੀ ਇਹ ਹਾਲਾਤ ਬਹੁਤ ਖਰਾਬ ਹੋ ਗਏ ਨੇ, ਮੋਟਰਾਂ ਚੋਰੀ ਹੋ ਰਹੀਆਂ ਨੇ ਤੇ ਹੋਰ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਰਿਹਾ, ਇਹਦੀ ਕੋਈ ਬਣਦੀ ਕਾਰਵਾਈ, ਕਾਨੂੰਨੀ ਠੋਸ ਕਦਮ ਚੱਕੇ ਜਾਣ।
ਕਿੰਨੇ ਕੁ ਦੀ ਸੀਗੀ ਮੋਟਰ ਜੀ? ਨੁਕਸਾਨ ਕਿੰਨੇ ਕੁ ਦਾ ਹੋਇਆ?
ਵੀ ਨੁਕਸਾਨ ਜਿਹੜੀ ਮੋਟਰ ਆ ਜੀ, ਹੁਣ ਨਵੀਂ ਮੋਟਰ ਆ, ਉਹ 29-30 ਹਜ਼ਾਰ ਦੇ ਕਰੀਬ ਆ ਜੀ।
ਇਸ ਤੋਂ ਇਲਾਵਾ ਹੋਰ ਕੁਝ ਵੀ ਲੈ ਕੇ ਗਏ ਆ?
ਨਹੀਂ, ਹੋਰ ਨਹੀਂ ਜੀ ਕੋਈ ਚੀਜ਼ ਲੈ ਕੇ, ਇਕੱਲੀ ਮੋਟਰ ਇਹ ਜਿਹੜੀ ਹੋਈ ਆ ਉਹ ਚੋਰੀ ਹੋਈ ਹੈ ਜੀ।